ਤਾਰਾਂ ਲਾਉਣੀਆਂ ਪੱਖੇ ਦੀਆਂ ਤੇ ਜਿਹਦੀਆਂ ਤਿੰਨ ਤਾਰਾਂ ਪੱਖੇ ਦੀਆਂ ਨਿਕਲਦੀਆਂ ਉਹ ਆਸਾਨ ਤਰੀਕੇ ਨਾਲ ਲਾ ਲਵੇ।
ਉਹਦੇ 'ਚ ਤੁਸੀਂ ਕੀ ਕਰਨਾ ਕਿ ਤੁਸੀਂ ਇੰਜ ਕਰੋ, ਇੱਕ ਤਾਰ ਜਿਹੜੀ ਮਰਜ਼ੀ ਆਪਾਂ ਛੱਡਤੀ, ਮੰਨ ਲਓ ਲਾਲ ਛੱਡਤੀ ਆਪਾਂ, ਜਿਵੇਂ ਆਪਣਾ ਦਿਮਾਗ ਕਹਿੰਦਾ ਕਿ ਲਾਲ ਮੇਨ ਹੋ ਸਕਦੀ ਹੈ, ਜ਼ਰੂਰੀ ਨਹੀਂ ਕਿ ਆਪਾਂ ਦੋਵਾਂ ਦੇ ਵਿੱਚ ਕਨੈਕਸ਼ਨ ਲਾ ਦੇਣਾ ਜੀ।
ਹਾਂਜੀ। ਹਾਂਜੀ, ਮੇਨ ਲਾਲ ਹੋ ਸਕਦੀ ਹੈ, ਹਾਂਜੀ, ਉਹ ਛੱਡਤੀ ਆਪਾਂ। ਹਾਂਜੀ।
ਜੇ ਮੰਨ ਲਓ ਇਹਦੇ ਚ ਲਾਤਾ ਪੱਖਾ, ਪਹਿਲੀ ਸ਼ਰਤ ਇਹ ਹੈ ਕਿ ਪੱਖਾ ਆਪਣਾ ਤਿੰਨੇ ਲੀਡਾਂ ਆਪਸ ਵਿੱਚ ਬੋਲਦੀਆਂ ਹੋਣੀਆਂ ਚਾਹੀਦੀਆਂ।
ਠੀਕ ਹੈ ਜੀ।
ਇਹ ਚਲੋ ਆਪਣੇ ਨਾ ਕਈਆਂ ਤੋਂ ਮਲਟੀਮੀਟਰ ਵੀਰਾਂ ਤੋਂ ਨਹੀਂ ਹੁੰਦਾ ਆਪਣੇ ਘਰਾਂ ਦੇ ਵਿੱਚ, ਨਾ ਮਲਟੀਮੀਟਰ ਨਾ ਹੀ।
ਹਾਂਜੀ, ਕਈ ਲੋਕਾਂ ਤੋਂ ਸੀਰੀਜ਼ ਦਾ ਵੀ ਨਹੀਂ ਸਿਸਟਮ ਹੁੰਦਾ।
ਹਾਂਜੀ, ਸੀਰੀਜ਼ ਵੀ ਆਪਣੇ ਵੀਰਾਂ ਨੂੰ ਮਤਲਬ ਕਈ ਵਾਰ ਇਦਾਂ ਹੁੰਦਾ ਕਿ ਕਰੰਟ ਕਰੰਟ ਦਾ ਵੀ ਡਰ ਹੁੰਦਾ ਕਿ ਤਾਂ ਕਰਕੇ ਮਤਲਬ ਸੀਰੀਜ਼ ਦਾ ਪ੍ਰਬੰਧ ਵੀ ਨਹੀਂ ਹੁੰਦਾ ਕਈਆਂ ਤੋਂ। ਚੱਲ ਇਹ ਵੀ।
ਹਾਂਜੀ, ਦੋ ਤਾਰਾਂ ਅੰਦਰਲੀ ਵੈਂਡਿੰਗ ਦੀਆਂ ਆ ਗਈਆਂ, ਦੋ ਤਾਰਾਂ ਜਿਹੜੀ ਆ ਇੱਕ ਬਾਹਰ ਵੈਂਡਿੰਗ ਪਾਈ ਆ, ਠੀਕ ਹੈ ਜੀ, ਇਹਨਾਂ ਦੀਆਂ ਆ ਗਈਆਂ ਤੇ ਚਾਰ ਹੋ ਗਈਆਂ ਤਾਰਾਂ, ਤੇ ਇਹਦੀਆਂ ਤਿੰਨ ਕਿਉਂ ਆ ਰਹੀਆਂ ਵਾ?
ਹਾਂਜੀ ਹਾਂਜੀ ਜੱਜਮੈਂਟ ਨਾ ਹੋਣ ਕਰਕੇ ਅੰਦਰੋਂ ਦੋ ਅੰਦਰਲੀਆਂ ਤਾਰਾਂ ਕੱਢ ਦਿੱਤੀਆਂ, ਦੋ ਬਾਹਰਲੀਆਂ ਕੱਢ ਦਿੱਤੀਆਂ।
ਠੀਕ ਹੈ ਜੀ।
ਵੈਸੇ ਕੋਈ ਐਡੀ ਮੁਸ਼ਕਲ ਗੱਲ ਨਹੀਂ, ਉਹ ਨਿਕਲ ਵੀ ਸਕਦੀਆਂ ਵਾ, ਪਰ ਇਹ ਆ ਕਿ ਉਹ ਥੋੜ੍ਹਾ ਜਿਹਾ ਸੌਖਾ ਤਰੀਕਾ ਨਾਲੇ ਤਾਂ ਪੱਖਾ ਚੈੱਕ ਕਰਨਾ ਸੌਖਾ ਉਹਦੇ ਤੋਂ।
ਠੀਕ ਹੈ ਜੀ।
ਇਹਦੇ 'ਚ ਕੀ ਕਿ ਕੰਪਨੀ ਅੰਦਰੋਂ ਹੀ ਜੋੜਾ ਬਣਾਉਂਦੇ, ਜਿਹੜੇ ਆਪਾਂ ਬਾਹਰੋਂ ਤਾਰ ਜੋੜਦੇ ਲਾਲ ਤੇ ਕਾਲੀ, ਇਹਨਾਂ ਅੰਦਰੋਂ ਜੋੜ ਕੇ ਤਾਰ ਇੱਕ ਉਹ ਕੱਢ ਦੇਣੀ ਆ, ਦੋ ਬਾਕੀ, ਇੱਕ ਬਾਹਰਲੀ ਵਾਈਂਡਿੰਗ ਦੀ ਤੇ ਇੱਕ ਅੰਦਰਲੀ ਕੱਢ ਦੇਣੀ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਆਪਾਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਮਤਲਬ ਕਾਪੀ ਤੇ ਵਾਹ ਕੇ ਕਿ ਫਾਰਮੂਲਾ ਕੀ ਹੁੰਦਾ ਇਹਦਾ।
ਹਾਂਜੀ।
ਮੰਨ ਲਓ ਕਿ ਇਹਦੇ 'ਚ ਕੀ ਆ ਕਿ ਇੱਕ ਵਾਈਂਡਿੰਗ ਹੋ ਗਈ, ਮੰਨ ਲਓ ਆ ਇੱਕ ਵਾਈਂਡਿੰਗ ਆ,
ਹਾਂਜੀ।
ਇਹਦੀਆਂ ਦੋ ਤਾਰਾਂ ਨਿਕਲ ਗਈਆਂ, ਮੰਨ ਲਓ ਦੋ ਸਿਰੇ ਨਿਕਲ ਆਏ।
ਹਾਂਜੀ। ਹਾਂਜੀ।
ਜਿਵੇਂ ਅੰਦਰਲੀ ਵਾਈਂਡਿੰਗ ਲਾ ਲਓ ਜਿਹੜੀ ਆਪਾਂ ਕਾਲੇ ਕੱਢਦੇ ਹਾਂ, ਇਹ ਹੋ ਗਈ ਮੰਨ ਲਓ ਸਟਾਰਟਿੰਗ,
ਠੀਕ ਹੈ ਜੀ। ਹਾਂਜੀ।
ਠੀਕ ਆ। ਦੂਸਰੀ ਵਾਈਂਡਿੰਗ ਮੰਨ ਲਓ ਨਿਕਲ ਗਈ ਜਿਹੜੀ, ਉਹਦੀਆਂ ਦੋ ਤਾਰਾਂ ਉਹਦੀਆਂ ਹੁੰਦੀਆਂ, ਮੰਨ ਲਓ ਇਹ ਹੋ ਗਈ ਰਨਿੰਗ।
ਹਾਂਜੀ। ਹਾਂਜੀ। ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ। ਜਿਵੇਂ ਆਪਾਂ ਕੱਲ ਇੱਕ ਵੀਡੀਓ ਦੇ ਵਿੱਚ ਆਪਾਂ ਦਿਖਾਇਆ ਸੀਗਾ ਵੀ ਚਾਰ ਤਾਰਾਂ ਵਾਲਾ ਜਿਹੜਾ ਪੱਖਾ ਵਾ, ਆਪਾਂ ਉਹਦੇ ਕਨੈਕਸ਼ਨ ਕਿਵੇਂ ਕਰਨੇ ਆ, ਜਿਵੇਂ ਚਾਰ ਤਾਰਾਂ ਬਾਹਰ ਨਿਕਲਦੀਆਂ ਵਾ ਪੱਖੇ ਦੀਆਂ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ, ਜਿਹਨੇ ਪੱਖਿਆਂ ਦੀਆਂ ਤਿੰਨ ਤਾਰਾਂ ਨਿਕਲਦੀਆਂ ਵਾ, ਆਪਾਂ ਉਹਨਾਂ ਦੇ ਕਨੈਕਸ਼ਨ ਕਿਵੇਂ ਕਰਨੇ ਆ। ਚਾਰ ਤਾਰਾਂ ਵਾਲਿਆਂ ਦਾ ਤੇ ਆਪਾਂ ਨੂੰ ਪਤਾ ਲੱਗ ਗਿਆ ਸੀਗਾ, ਪਰ ਇਹਨਾਂ ਦੇ ਕਨੈਕਸ਼ਨ ਥੋੜੇ ਮੁਸ਼ਕਲ ਹੁੰਦੇ ਆ, ਕਈ ਵਾਰੀ ਨਹੀਂ ਪਤਾ ਲੱਗਦਾ ਵੀ ਹੁਣ ਕਿਹੜੀਆਂ ਦੋ ਤਾਰਾਂ ਨੂੰ ਕਨੈਕਸ਼ਨ ਲਾਈਏ ਤੇ ਕਿਹੜੀ ਤਾਰ ਨੂੰ ਕਰੰਟ ਦੇਣਾ ਵਾ। ਤਾਂ ਉਹਦੇ ਬਾਰੇ ਆਪਾਂ ਅੱਜ ਆਪਣੇ ਵੀਰ ਪਰਮਜੀਤ ਤੋਂ ਸਮਝਦੇ ਹਾਂ ਵੀ ਕਿਵੇਂ ਇਹਨਾਂ ਦੀਆਂ ਤਾਰਾਂ ਦੇ ਕਨੈਕਸ਼ਨ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ YouTube ਤੇ ਮਤਲਬ ਦਰਸ਼ਕਾਂ ਨੂੰ। ਹਾਂਜੀ ਭਾਜੀ।
ਅੱਛਾ ਵੀਰ ਜੀ, ਤੁਸੀਂ ਸਾਨੂੰ ਇਹ ਦੱਸੋ ਕਿ ਵੀ ਜਿਵੇਂ ਆਪਾਂ ਕੱਲ ਵੇਖਿਆ ਸੀ ਵੀ ਪੱਖੇ ਦੀਆਂ ਚਾਰ ਤਾਰਾਂ ਨਿਕਲਦੀਆਂ ਵਿੱਚੋਂ, ਦੋ ਤਾਰਾਂ ਅੰਦਰਲੀ ਵੈਂਡਿੰਗ ਦੀਆਂ ਆ ਗਈਆਂ, ਦੋ ਤਾਰਾਂ ਜਿਹੜੀ ਆ ਇੱਕ ਬਾਹਰ ਵੈਂਡਿੰਗ ਪਾਈ ਆ, ਠੀਕ ਹੈ ਜੀ, ਇਹਨਾਂ ਦੀਆਂ ਆ ਗਈਆਂ ਤੇ ਚਾਰ ਹੋ ਗਈਆਂ ਤਾਰਾਂ, ਤੇ ਇਹਦੀਆਂ ਤਿੰਨ ਕਿਉਂ ਆ ਰਹੀਆਂ ਵਾ?
ਹਾਂਜੀ। ਹਾਂਜੀ
ਦੋ ਤਾਰਾਂ ਤੁਸੀਂ ਸਮਝਾਇਆ ਸੀਗਾ ਵੀ ਇਹਦੀਆਂ ਆ ਰਹੀਆਂ ਤੇ ਦੋ ਇਹਦੀਆਂ, ਇਹਦੀਆਂ ਕਿਉਂ ਤਿੰਨ ਆ ਰਹੀਆਂ?
ਹਾਂਜੀ ਹਾਂਜੀ ਹੁਣ ਗੱਲ ਇਸ ਤਰ੍ਹਾਂ ਕਿ ਮਤਲਬ ਕੋਈ ਵੀ ਕੰਪਨੀ ਤੋਂ ਮਤਲਬ ਆਪਦਾ ਪੱਖਾ ਬੰਨ੍ਹਦੀ ਆ,
ਹਾਂਜੀ।
ਵੈਸੇ ਜਦੋਂ ਆਪਾਂ ਦੋ ਲਾਲ ਤਾਰਾਂ ਬਾਹਰਲੀਆਂ ਕੱਢ ਦਿੰਦੇ ਹਾਂ, ਦੋ ਕਾਲੀਆਂ ਅੰਦਰਲੀਆਂ ਕੱਢ ਦਿੰਦੇ ਹਾਂ।
ਹਾਂਜੀ।
ਇਹਦੇ 'ਚ ਗੱਲ ਇਹ ਆ ਕਿ ਆਪਾਂ ਚੱਕਰ ਹਮੇਸ਼ਾ ਬਾਹਰਲੀ ਤੇ ਨਾਲ ਹੀ ਸਿੱਧਾ ਰੱਖਦੇ, ਇਹਨੂੰ ਰਨਿੰਗ ਵਾਈਂਡਿੰਗ ਹੁੰਦੀ ਆ, ਅੰਦਰਲੀ ਸਟਾਰਟਿੰਗ ਵਾਈਂਡਿੰਗ ਹੁੰਦੀ ਆ।
ਹਾਂਜੀ।
ਜੇ ਆਪਾਂ ਅੰਦਰਲੀ ਦੇ ਨਾਲ ਮਤਲਬ ਕਾਲੀ ਦੇ ਨਾਲ ਚੱਕਰ ਸਿੱਧੇ ਰੱਖਾਂਗੇ, ਉਹ ਮਤਲਬ ਕਰੰਟ ਦੇਵਾਂਗੇ ਤੇ ਉਹ ਚੱਕਰ ਆਪਣੀ ਸਪੀਡ ਨਹੀਂ ਬਣਦੀ।
ਠੀਕ ਹੈ ਜੀ। ਸਪੀਡ ਨਹੀਂ ਬਣਦੀ। ਹਾਂਜੀ।
ਹੁਣ ਆਪਾਂ ਮਤਲਬ ਜਦੋਂ ਆਪਾਂ ਆਪ ਦੇਸੀ ਪੱਖਾ ਕੋਈ ਵੀ ਜਦੋਂ ਬੰਨ੍ਹਦੇ ਦੁਬਾਰਾ ਮਸ਼ੀਨ ਤੇ, ਉਦੋਂ ਉਹਨਾਂ ਨੂੰ ਜੱਜਮੈਂਟ ਨਹੀਂ ਹੁੰਦੀ ਕਿ ਅੰਦਰੋਂ ਜੋੜਾ ਕਿਹੜਾ ਬਣਾਈਏ, ਤੇ ਪਤਾ ਨਹੀਂ ਚੱਕਰ ਮਤਲਬ ਕਿਹਦੇ ਨਾਲ ਸਿੱਧੇ ਹੋਣਗੇ ਤੇ ਕਿਹਦੇ ਨਾਲ ਪੁੱਠੇ ਹੋਣਗੇ।
ਹਾਂਜੀ। ਠੀਕ ਹੈ ਜੀ।
ਉਹ ਮਤਲਬ ਉਹ ਜੱਜਮੈਂਟ ਨਾ ਹੋਣ ਕਰਕੇ ਅੰਦਰੋਂ ਦੋ ਅੰਦਰਲੀਆਂ ਤਾਰਾਂ ਕੱਢ ਦਈਦੀਆਂ, ਦੋ ਬਾਹਰਲੀਆਂ ਕੱਢ ਦਈਦੀਆਂ।
ਠੀਕ ਹੈ ਜੀ।
ਵੈਸੇ ਕੋਈ ਐਡੀ ਮੁਸ਼ਕਿਲ ਗੱਲ ਨਹੀਂ, ਉਹ ਨਿਕਲ ਵੀ ਸਕਦੀਆਂ ਵਾ, ਪਰ ਇਹ ਆ ਕਿ ਉਹ ਥੋੜ੍ਹਾ ਜਿਹਾ ਸੌਖਾ ਤਰੀਕਾ, ਨਾਲੇ ਤਾਂ ਪੱਖਾ ਚੈੱਕ ਕਰਨਾ ਸੌਖਾ ਉਹਦੇ ਤੋਂ।
ਠੀਕ ਹੈ ਜੀ।
ਇਹਦੇ 'ਚ ਕੀ ਕਿ ਕੰਪਨੀ ਅੰਦਰੋਂ ਹੀ ਜੋੜਾ ਬਣਾਉਂਦੇ, ਜਿਹੜੇ ਆਪਾਂ ਬਾਹਰੋਂ ਤਾਰ ਜੋੜਦੇ ਲਾਲ ਤੇ ਕਾਲੀ, ਇਹਨਾਂ ਅੰਦਰੋਂ ਜੋੜ ਕੇ ਤਾਰ ਇੱਕ ਉਹ ਕੱਢ ਦੇਣੀ ਆ, ਦੋ ਬਾਕੀ, ਇੱਕ ਬਾਹਰਲੀ ਵਾਈਂਡਿੰਗ ਦੀ ਤੇ ਇੱਕ ਅੰਦਰਲੀ ਕੱਢ ਦੇਣੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹੁਣ ਇਹਨਾਂ ਨੇ ਤਾਰਾਂ ਤੇ ਉਹ ਕੱਢਤੀਆਂ, ਪਰ ਆਪਾਂ ਨੂੰ ਬਾਹਰ ਕਿਵੇਂ ਪਤਾ ਲੱਗੂਗਾ ਵੀ ਇਹ ਤਾਰਾਂ ਜਿਹੜੀਆਂ ਕਿਵੇਂ ਲਾਉਣੀਆਂ ਆਪਾਂ, ਵੀ ਦੋ ਕਨੈਕਸ਼ਨ ਦੀਆਂ ਕਿਵੇਂ ਆ?
ਹਾਂਜੀ, ਉਹ ਮਤਲਬ ਤੁਹਾਨੂੰ ਦੋ ਤਿੰਨ ਫਾਰਮੂਲੇ ਦੱਸਦੇ ਆ ਪਹਿਲਾਂ ਕੀ ਹੁੰਦੇ ਆ।
ਹਾਂਜੀ।
ਇਹਦੇ 'ਚ ਕੀ ਆ ਕਿ ਜਿੱਦਾਂ ਮੰਨ ਲਓ ਆਪਾਂ ਪਹਿਲਾਂ ਤੁਹਾਨੂੰ ਦੱਸਦੇ ਆ ਕਿ ਮਤਲਬ ਕਾਪੀ ਤੇ ਵਾਹ ਕੇ ਕਿ ਕੀ ਮਤਲਬ ਫਾਰਮੂਲਾ ਕੀ ਹੁੰਦਾ ਇਹਦਾ।
ਹਾਂਜੀ।
ਮੰਨ ਲਓ ਕਿ ਇਹਦੇ 'ਚ ਕੀ ਆ ਕਿ ਇੱਕ ਵਾਈਂਡਿੰਗ ਹੋ ਗਈ, ਮੰਨ ਲਓ ਆ ਇੱਕ ਵਾਈਂਡਿੰਗ ਆ,
ਹਾਂਜੀ।
ਇਹਦੀਆਂ ਦੋ ਤਾਰਾਂ ਨਿਕਲ ਗਈਆਂ, ਮੰਨ ਲਓ ਦੋ ਸਿਰੇ ਨਿਕਲ ਆਏ।
ਹਾਂਜੀ। ਹਾਂਜੀ।
ਜਿਵੇਂ ਅੰਦਰਲੀ ਵਾਈਂਡਿੰਗ ਲਾ ਲਓ ਜਿਹੜੀ ਆਪਾਂ ਕਾਲੇ ਕੱਢਦੇ ਹਾਂ, ਇਹ ਹੋ ਗਈ ਮਤਲਬ ਸਟਾਰਟਿੰਗ,
ਠੀਕ ਹੈ ਜੀ। ਹਾਂਜੀ।
ਠੀਕ ਆ। ਦੂਸਰੀ ਵਾਈਂਡਿੰਗ ਮੰਨ ਲਓ ਨਿਕਲ ਗਈ ਜਿਹੜੀ, ਉਹਦੀਆਂ ਦੋ ਤਾਰਾਂ ਉਹਦੀਆਂ ਹੁੰਦੀਆਂ, ਮੰਨ ਲਓ ਇਹ ਹੋ ਗਈ ਰਨਿੰਗ,
ਹਾਂਜੀ। ਹਾਂਜੀ।
ਠੀਕ ਆ। ਇਹਦੇ 'ਚ ਕੀ ਆ ਕਿ ਆਪਾਂ ਇਹਦੀਆਂ ਦੋ ਤਾਰਾਂ ਕੱਢ ਦਿੰਦੇ ਹਾਂ ਲਾਲ ਬਾਹਰ ਤੇ ਦੋ ਅੰਦਰਲੀਆਂ ਕਾਲੀਆਂ ਕੱਢ ਦਿੰਦੇ ਹਾਂ। ਕੰਪਨੀ ਕੀ ਅੰਦਰੋਂ ਹੀ ਜੋੜ ਦਿੰਦੀ ਆ, ਮਤਲਬ ਕਿ ਅੰਦਰੋਂ ਜੋੜਾ ਬਣਾ ਕੇ ਇੱਕ ਤਾਰ ਕੱਢ ਦਿੰਦੀ ਆ ਇੱਦਾਂ ਕਰਕੇ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਹੁਣ ਇਹਦੇ 'ਚ ਚੈੱਕ ਕਿਵੇਂ ਆਪਾਂ ਕਰਾਂਗੇ, ਉਹਦੇ ਤੁਹਾਨੂੰ ਫਾਰਮੂਲੇ ਇੱਕ ਤਾਂ ਤੁਹਾਨੂੰ ਦੱਸਦੇ ਕਿ ਮਲਟੀਮੀਟਰ ਨਾਲ ਕਿਵੇਂ ਚੈੱਕ ਕਰਨਾ ਇਹਨੂੰ।
ਹਾਂਜੀ।
ਹੁਣ ਮੰਨ ਲਓ ਕਿ ਇਹਨੂੰ ਆਪਾਂ ਪੱਖੇ ਨੂੰ ਇਹਦੇ ਵਿੱਚ ਹੁੰਦਾ ਵਾ ਰਜਿਸਟੈਂਸਾਂ ਚੈੱਕ ਕਰਨ ਵਾਸਤੇ ਹੁੰਦਾ, ਜਿੱਦਾਂ ਮੰਨ ਲਓ ਦੋ ਸੌ ਦੋ ਸੌ ਓਮ ਹੁੰਦਾ ਜਿੱਦਾਂ ਟੂ ਕੇ ਟਵੰਟੀ, ਮਤਲਬ ਕਿ ਆਪਾਂ ਨੂੰ ਬਸ ਇੱਥੋਂ ਤੱਕ ਚੈੱਕ ਕਰਨਾ ਹੁੰਦਾ, ਜਿੱਦਾਂ ਟੂ ਕੇ, ਕਈਆਂ ਤੇ ਦੋ ਹਜ਼ਾਰ ਵੀ ਲਿਖਿਆ ਹੁੰਦਾ, ਦੋ ਹਜ਼ਾਰ ਤੇ ਟੂ ਕੇ ਮਤਲਬ ਬਰਾਬਰ ਇੱਕੋ ਗੱਲ ਹੁੰਦੀ ਆ।
ਹਾਂਜੀ। ਟੂ ਕੇ, ਠੀਕ ਹੈ ਜੀ। ਹਾਂਜੀ। ਹਾਂਜੀ।
ਹੁਣ ਮਤਲਬ ਕਿ ਇਹਦੀ ਰੀਡਿੰਗ ਤਿੰਨ ਤਾਰਾਂ ਦੀ ਆਪਾਂ ਜਿਹੜੀਆਂ ਮਰਜ਼ੀ ਚੈੱਕ ਕਰਨੀ ਆ, ਜਿਹੜੀ ਤਾਂ ਸਭ ਤੋਂ ਜਿਹਦੀ ਰੀਡਿੰਗ ਵੱਧ ਹੋਊਗੀ,
ਹਾਂਜੀ। ਹਾਂਜੀ।
ਜਿਵੇਂ ਮੰਨ ਲਓ ਕਿ ਇੱਕ ਰੀਡਿੰਗ ਇਹਦੀ ਆ ਗਈ, ਮੰਨ ਲਓ ਕਿ ਆਪਾਂ ਉਦਾਹਰਨ ਵਜੋਂ ਮੰਨ ਲੈਂਦੇ ਕਿ ਦੋ ਸੌ ਇਹਦੀ ਆ, ਠੀਕ ਆ।
ਹਾਂਜੀ।
ਤੇ ਦੋ ਸੌ ਹੀ ਇਹਦੀ ਲਾ ਲਓ ਥੱਲੇ ਵਾਈਂਡਿੰਗ ਦੇ ਨਾ।
ਹਾਂਜੀ ਹਾਂਜੀ।
ਤੇ ਜੇ ਤਾਂ ਆਪਾਂ ਇੱਥੋਂ ਤੇ ਇੱਥੋਂ ਚੈੱਕ ਕਰਦੇ ਹਾਂ ਦੋ ਸੌ ਆ ਗਈ, ਇਹਦੀ ਤੇ ਇਹਦੀ ਚੈੱਕ ਕਰਦੇ ਹਾਂ ਦੋ ਸੌ ਆ ਗਈ। ਜੇ ਆਪਾਂ ਮਤਲਬ ਇੱਥੋਂ ਚੈੱਕ ਕਰਾਂਗੇ ਤੇ ਦੋ ਸੌ ਪਲੱਸ ਦੋ ਸੌ ਚਾਰ ਸੌ ਹੋ ਜਾਏਗੀ।
ਦੋ ਸੌ ਪਲੱਸ ਚਾਰ ਸੌ, ਠੀਕ ਹੈ ਜੀ।
ਹੁਣ ਇਹਦੇ 'ਚ ਕੀ ਆ ਕਿ ਮਤਲਬ ਆਪਾਂ ਚੈੱਕ ਕੀਤੀ ਇਹਦੇ ਨਾਲ, ਇਹ ਆ ਗਈ ਦੋ ਸੌ ਇਕਹੱਤਰ ਸੱਤਰ ਇਕਹੱਤਰ।
ਹਾਂਜੀ। ਦੋ ਸੌ ਇਕਹੱਤਰ, ਹਾਂਜੀ ਹਾਂਜੀ।
ਹਾਂਜੀ, ਤੇ ਕਾਲੀ ਨਾਲ ਚੈੱਕ ਕੀਤੀ ਇਹ ਚਾਰ ਸੌ।
ਚਾਰ ਸੌ ਨੱਬੇ ਬਾਨਵੇਂ ਆ ਗਈ, ਹਾਂਜੀ।
ਤੇ ਜੇ ਆਪਾਂ ਮੰਨ ਲਓ ਇਹਦੇ ਨਾਲ ਚੈੱਕ ਕੀਤੀ, ਮੰਨ ਲਓ ਕਿ ਆਪਾਂ ਕਾਲੀ ਦੇ ਨਾਲ ਚੈੱਕ ਕੀਤੀ ਤਾਂ ਦੋ ਸੌ ਬੱਤੀ ਆ ਗਈ, ਤੇ ਲਾਲ ਨਾਲ ਚੈੱਕ ਕੀਤੀ ਤੇ ਦੋ ਸੌ ਸੱਤਰ ਆ ਗਈ।
ਦੋ ਸੌ ਬੱਤੀ ਆ ਗਈ।
ਦੋ ਸੌ ਸੱਤਰ ਦੋ ਸੌ ਬੱਤੀ ਆਪਾਂ ਜੋੜ ਲਾਵਾਂਗੇ ਤੇ ਉਹਨਾਂ ਜੋੜ ਇਹਦਾ ਆ ਜਾਏਗਾ ਦੋ ਸੌ ਚਾਰ ਸੌ ਬਾਨਵੇਂ ਦੇ ਲਾਗੇ ਨੱਬੇ।
ਦੋ ਸੌ ਸੱਤਰ ਆ ਗਈ। ਹਾਂਜੀ, ਚਾਰ ਸੌ ਬਾਨਵੇਂ, ਹਾਂਜੀ।
ਜਿਹਦੀ ਸਭ ਤੋਂ ਵੱਧ ਰੀਡਿੰਗ ਹੋਊਗੀ ਉਹ ਆਪਣੇ ਕਨੈਕਸ਼ਨ ਦੀਆਂ ਤਾਰਾਂ ਹੋਣਗੀਆਂ।
ਠੀਕ ਹੈ ਜੀ।
ਇਹਦੇ 'ਚ ਵੀ ਇਦਾਂ ਹੀ ਹੋਣਗੀਆਂ। ਮੰਨ ਲਓ ਕਿ ਇੱਥੇ ਆਪਾਂ ਰੀਡਿੰਗ ਚੈੱਕ ਕੀਤੀ ਤਿੰਨ ਸੌ ਅਠਾਸੀ ਆ, ਇਹਨਾਂ ਚੈੱਕ ਕੀਤੀ ਇੱਕ ਸੌ ਅਠਾਨਵੇਂ, ਇਹਦੇ ਨਾਲ ਚੈੱਕ ਕੀਤੀ ਦੋ ਸੌ ਪੰਜ।
ਹਾਂਜੀ। ਇੱਕ ਸੌ ਅਠਾਨਵੇਂ। ਦੋ ਸੌ, ਹਾਂਜੀ।
ਜੇ ਤੇ ਤਿੰਨ ਸੌ ਅਠਾਨਵੇਂ ਆਈ, ਚਾਰ ਸੌ ਦੇ ਕਰੀਬ ਹੀ,
ਹਾਂਜੀ।
ਉਹਦੀ ਆਪਣਾ ਉਹ ਕਨੈਕਸ਼ਨ ਵਾਲੀਆਂ ਤਾਰਾਂ ਹੋ ਜਾਣਗੀਆਂ ਜੀ। ਉਹ ਰੰਗ ਦਾ ਕੋਈ ਐਡਾ ਮੈਟਰ ਨਹੀਂ ਕਰਦਾ।
ਠੀਕ ਹੈ ਜੀ। ਹਾਂਜੀ। ਇਹ ਕਨੈਕਸਰ ਦੀਆਂ ਤਾਰਾਂ ਹੋ ਗਈਆਂ।
ਹੁਣ ਇੱਥੇ ਆ ਗਿਆ। ਹਾਂਜੀ, ਰੰਗ ਦਾ ਆਪਾਂ ਨਹੀਂ ਕੋਈ ਹੈਗਾ, ਹਰੇਕ ਕੰਪਨੀ ਦਾ ਆਪਦਾ ਆਪਦਾ ਫਾਰਮੂਲਾ।
ਠੀਕ ਹੈ ਜੀ।
ਕੋਈ ਮੇਨ ਲਾਲ ਰੰਗ ਦੀ ਕੱਢ ਦਿੰਦੇ ਆ, ਕੋਈ ਚਿੱਟੀ ਕੱਢ ਦਿੰਦੇ ਆ, ਕੋਈ ਕਾਲੀ ਕੱਢ ਦਿੰਦੇ ਆ, ਉਹਦਾ ਕੋਈ ਮੈਟਰ ਨਹੀਂ ਕਰਦਾ।
ਠੀਕ ਹੈ, ਠੀਕ ਹੈ ਜੀ। ਇਹ ਇਹ ਕਈ ਲੋਕਾਂ ਨੂੰ ਇਸ ਚੀਜ਼ ਦਾ ਭੁਲੇਖਾ ਲੱਗਦਾ ਵਾ ਕਿ ਸ਼ਾਇਦ ਆਹ ਜਿਹੜੀ ਲਾਲ ਤਾਰ ਵਾ, ਇੱਕ ਇਹਨੂੰ ਕਰੰਟ ਲੱਗਣਾ ਤੇ ਇਹਨੂੰ ਅਰਥ ਲੱਗਣਾ, ਜ਼ਿਆਦਾਤਰ ਲੋਕ ਇਹ ਸੋਚਦੇ ਆ।
ਨਹੀਂ, ਇਹ ਜ਼ਰੂਰੀ ਨਹੀਂ, ਇਹ ਜ਼ਰੂਰੀ ਨਹੀਂ ਗਾ ਜੀ।
ਠੀਕ ਹੈ ਜੀ।
ਹਰੇਕ ਕੰਪਨੀ ਦਾ ਆਪਦਾ ਆਪਦਾ ਫਾਰਮੂਲਾ।
ਠੀਕ ਹੈ ਜੀ।
ਦੂਸਰਾ ਫਾਰਮੂਲਾ ਹੈਗਾ ਜੋ ਜਿੱਦਾਂ ਆਪਾਂ ਸੀਰੀਜ਼ ਚੈੱਕ ਕਰਨਾ
ਹਾਂਜੀ।
ਤੇ ਮਤਲਬ ਤਿੰਨੇ ਤਾਰਾਂ ਦੀ ਮਤਲਬ ਕੰਟੀਨਿਊਟੀ ਆਪਸ ਵਿੱਚ, ਤਿੰਨੇ ਤਾਰਾਂ ਇੱਕ ਦੂਜੇ ਨਾਲ ਮਤਲਬ ਬੋਲਣਗੀਆਂ। ਜਿਵੇਂ ਮੰਨ ਲਓ ਇੱਥੇ ਬਲਬ ਜਗ ਪਿਆ ਆਪਣਾ, ਇਹਦੇ ਨਾਲ ਵੀ ਜਗ ਪਿਆ, ਠੀਕ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹਦੇ ਨਾਲ ਥੋੜਾ ਜਿਹਾ ਗਿਆ ਘੱਟ, ਇੱਥੇ ਥੋੜਾ ਜਿਹਾ ਜਗਿਆ ਵੱਧ।
ਹਾਂਜੀ।
ਜੇ ਆਪਾਂ ਇਹਨੂੰ ਇਹਦੇ ਨਾਲ ਚੈੱਕ ਕਰਾਂਗੇ ਤਾਂ ਬਿਲਕੁਲ ਜਗਿਆ ਨਹੀਂ ਬਲਬ, ਸਪਾਰਕ ਮਾਰਦਾ।
ਹਾਂਜੀ।
ਇਹਦਾ ਮਤਲਬ ਇਹ ਕਨੈਕਸ਼ਨ ਨਹੀਂ ਤਾਰਾਂ।
ਇਹ ਕਨੈਕਸਰ ਦੀਆਂ ਤਾਰਾਂ, ਠੀਕ ਹੈ ਜੀ।
ਚਲੋ ਆਪਣੇ ਨਾ ਕਈਆਂ ਤੋਂ ਮਲਟੀਮੀਟਰ ਵੀਰਾਂ ਤੋਂ ਨਹੀਂ ਹੁੰਦਾ ਆਪਣੇ ਘਰਾਂ ਦੇ ਵਿੱਚ, ਨਾ ਮਲਟੀਮੀਟਰ ਨਾ ਹੀ।
ਹਾਂਜੀ, ਤੇ ਕਈ ਲੋਕਾਂ ਤੋਂ ਸੀਰੀਜ਼ ਦਾ ਵੀ ਨਹੀਂ ਸਿਸਟਮ ਹੁੰਦਾ।
ਹਾਂਜੀ, ਸੀਰੀਜ਼ ਵੀ ਆਪਣੇ ਵੀਰਾਂ ਨੂੰ ਮਤਲਬ ਕਈ ਵਾਰ ਇਦਾਂ ਹੁੰਦਾ ਕਿ ਕਰੰਟ ਕਰੰਟ ਦਾ ਵੀ ਡਰ ਹੁੰਦਾ ਕਿ ਤਾਂ ਕਰਕੇ ਮਤਲਬ ਸੀਰੀਜ਼ ਦਾ ਪ੍ਰਬੰਧ ਵੀ ਨਹੀਂ ਹੁੰਦਾ ਕਈਆਂ ਤੋਂ। ਚੱਲ ਇਹ ਵੀ ਆਪਾਂ ਏਡੀ ਵੱਡੀ ਗੱਲ ਨਹੀਂ, ਆਪਾਂ ਇਹਦੇ ਬਾਰੇ ਵੀ ਵੀਡੀਓ ਪਾ ਦਾਂਗੇ ਬਾਅਦ ਵਿੱਚ।
ਹਾਂਜੀ। ਠੀਕ ਹੈ ਜੀ, ਵੀ ਸੀਰੀਜ਼ ਬਣਾਉਣੀ ਕਿਸ ਤਰ੍ਹਾਂ ਵਾ।
ਹਾਂਜੀ, ਹੁਣ ਦੇਸੀ ਫਾਰਮੂਲਾ ਲਾ ਲਓ,
ਦੇਸੀ ਫਾਰਮੂਲਾ ਦੱਸੋ ਵੀ ਜਿਹਦੇ ਨਾਲ ਕੋਈ ਹਰ ਇੱਕ ਜਿਹੜਾ ਆਪਣੇ ਘਰ ਦੇ ਵਿੱਚ ਕੋਈ ਵੀ ਬੰਦਾ ਤਾਰਾਂ ਲਾਉਣੀਆਂ ਪੱਖੇ ਦੀਆਂ ਤੇ ਜਿਹਦੀਆਂ ਤਿੰਨ ਤਾਰਾਂ ਪੱਖੇ ਦੀਆਂ ਨਿਕਲਦੀਆਂ, ਉਹ ਆਸਾਨ ਤਰੀਕੇ ਨਾਲ ਲਾ ਲਵੇ।
ਉਹਦੇ 'ਚ ਤੁਸੀਂ ਕੀ ਕਰਨਾ ਕਿ ਤੁਸੀਂ ਇੰਜ ਕਰੋ, ਇੱਕ ਵਾਰ ਜਿਹੜੀ ਮਰਜ਼ੀ ਆਪਾਂ ਛੱਡਤੀ, ਮੰਨ ਲਓ ਲਾਲ ਛੱਡਤੀ ਆਪਾਂ, ਜਿਵੇਂ ਆਪਣਾ ਦਿਮਾਗ ਕਹਿੰਦਾ ਕਿ ਲਾਲ ਮੇਨ ਹੋ ਸਕਦੀ ਹੈ, ਜ਼ਰੂਰੀ ਨਹੀਂ ਕਿ ਆਪਾਂ ਦੋਵਾਂ ਦੇ ਵਿੱਚ ਕਨੈਕਸ਼ਨ ਲਾ ਦੇਣਾ ਜੀ।
ਹਾਂਜੀ। ਹਾਂਜੀ, ਮੇਨ ਲਾਲ ਹੋ ਸਕਦੀ, ਹਾਂਜੀ, ਉਹ ਛੱਡਤੀ ਆਪਾਂ। ਹਾਂਜੀ।
ਜੇ ਮੰਨ ਲਓ ਇਹਦੇ ਚ ਲਾਤਾ ਪੱਖਾ, ਪਹਿਲੀ ਸ਼ਰਤ ਇਹ ਹੈ ਕਿ ਪੱਖਾ ਆਪਣਾ ਤਿੰਨੇ ਲੀਡਾਂ ਆਪਸ ਵਿੱਚ ਬੋਲਦੀਆਂ ਹੋਣੀਆਂ ਚਾਹੀਦੀਆਂ।
ਠੀਕ ਹੈ ਜੀ।
ਇਹ ਨਹੀਂ ਕਿ ਲੀਡਾਂ ਨਹੀਂ ਬੋਲਦੀਆਂ ਤੇ ਆਪਾਂ ਕਵਾਂਗੇ ਕਿ ਪੱਖਾ ਚੱਲਿਆ ਨਹੀਂ ਗਾ।
ਅੱਛਾ ਜੀ।
ਹੁਣ ਆਪਾਂ ਨੂੰ ਲਾਲ ਮੇਨ ਰੱਖ ਕੇ ਚਲਾ ਕੇ ਵੇਖਣਾ ਕਿ ਚੱਲਦਾ ਕਿ ਨਹੀਂ ਚੱਲਦਾ।
ਹਾਂਜੀ।
ਹੁਣ ਇੱਕ ਲਾਲ ਨਾਲ ਤਾਰ ਇਹਨੂੰ ਵਾਰੀ ਵਾਰੀ ਲਾ ਕੇ ਵੇਖਿਆ, ਇੱਥੇ ਨਹੀਂ ਚੱਲਿਆ ਪੱਖਾ, ਪੱਖਾ ਇੱਥੇ ਨਹੀਂ ਚੱਲਿਆ।
ਆਪਾਂ ਲਾਲ ਤੇ ਕਾਲੀ ਰੱਖ ਲਈ। ਹਾਂਜੀ। ਹਾਂਜੀ।
ਹੁਣ ਆਪਾਂ ਰੱਖੀ ਆ ਮੰਨ ਲਓ ਲਾਲ, ਇਹ ਤੇ ਨਹੀਂ ਚੱਲਿਆ।
ਹਾਂਜੀ, ਇਹ ਤੇ ਨਹੀਂ ਚੱਲਿਆ।
ਹੁਣ ਆਪਾਂ ਕਾਲੀ ਰੱਖ ਕੇ ਵੇਖ ਲੈਂਦੇ। ਆਹ ਤਾਰ ਆ ਜਿਹੜੀ ਛੱਡ ਦੇਣੀ ਆ ਤੇ ਕਾਲੀ ਰੱਖ ਕੇ ਵੇਖ ਲੈਣੀ ਆ।
ਠੀਕ ਹੈ ਜੀ।
ਕਾਲੀ ਰੱਖ ਕੇ ਵੇਖ ਲਓ ਜਾਂ ਮੰਨ ਲਓ ਲਾਲ ਰੱਖ ਕੇ ਵੇਖ ਲਓ, ਜਿਹਦੇ ਨਾਲ ਪੱਖਾ ਆਪਣਾ ਚੱਲ ਪਿਆ। ਮਤਲਬ ਵਾਰੀ ਵਾਰੀ ਆਪਾਂ ਬੱਲ ਕੇ ਵੇਖ ਸਕਦੇ ਹਾਂ, ਆਪਣਾ ਪਹਿਲੀ ਵਾਰੀ ਪੱਖਾ ਚੱਲ ਸਕਦਾ, ਦੂਜੀ ਵਾਰ ਚੱਲ ਸਕਦਾ। ਨਹੀਂ ਤਾਂ
ਅੱਛਾ, ਚਲੋ ਮੰਨ ਲਓ ਜੇ ਗਲਤ ਲੱਗ ਗਈਆਂ ਤਾਂ ਫਿਰ ਕੀ ਹੋਊਗਾ?
ਕੋਈ ਨੁਕਸਾਨ ਨਹੀਂ ਹੈ ਪੱਖੇ ਦਾ ਜਿਹੜਾ, ਕੋਈ ਨੁਕਸਾਨ ਨਹੀਂ। ਕੂਲਰ ਗੱਲ ਦੀ ਆਪਾਂ ਵੀਡੀਓ ਪਾਵਾਂਗੇ, ਉਹ ਤਾਂ ਸੜ ਜਾਂਦਾ, ਉਹ ਤਾਰ ਗਲਤ ਲੱਗ ਜੇ ਤਾਂ।
ਠੀਕ ਹੈ ਜੀ।
ਆਪਾਂ ਕੀ ਕਰਨਾ ਵੀ ਹੁਣ ਇਹਦੇ ਨਾਲ ਚੈੱਕ ਕੀਤਾ, ਇਹਦੇ ਨਾਲ ਵੀ ਚੱਲ ਪਿਆ।
ਹਾਂਜੀ, ਤੇ ਪਰ ਪੱਖਾ ਪੁੱਠਾ ਚੱਲਿਆ, ਹੁਣ ਇਹਦੇ ਚੱਕਰ ਕਿਵੇਂ ਸਿੱਧਾ ਕਰਾਂਗੇ?
ਆਪਾਂ ਹੁਣ ਇਹਦੇ ਨਾਲ ਆਪਾਂ ਇਹ ਵੇਖਣਾ ਕਿ ਚੱਕਰ ਸਿੱਧੇ ਕਿਹਦੇ ਨਾਲ ਵਾ। ਹੁਣ ਚੱਕਰ ਕਾਲੀ ਦੇ ਨਾਲ ਹੈਗੇ ਪੁੱਠੇ ਤੇ ਆ ਲਾਲ ਦੇ ਨਾਲ ਸਿੱਧੇ ਆ।
ਪੁੱਠੇ, ਹਾਂਜੀ, ਲਾਲ ਤਾਰ ਦੇ ਨਾਲ ਸਿੱਧੇ ਹੋ ਗਏ ਆ।
ਹੁਣ ਇਦਾਂ ਇਹ ਆ ਕਿ ਆਪਾਂ ਨੂੰ ਮਤਲਬ ਵਾਰੀ ਵਾਰੀ ਆਪਾਂ ਲਾ ਕੇ ਚੈੱਕ ਕਰ ਲੈਣਾ।
ਠੀਕ ਹੈ ਜੀ।
ਜਿਹੜਾ ਮਤਲਬ ਇੱਕ ਤਾਰ ਛੱਡਤੀ ਆਪਾਂ ਜਿਹੜੀ ਮਰਜ਼ੀ, ਜੇ ਉਹ ਤੇ ਨਹੀਂ ਚੱਲਿਆ ਆਪਾਂ ਦੂਸਰੀ ਛੱਡਤੀ, ਜੇ ਤੇ ਚੱਲ ਪਿਆ ਇਹਦਾ ਕੋਈ ਨਹੀਂ।
ਹੂੰ, ਠੀਕ ਹੈ ਜੀ।
ਜਿਹਦਾ
ਬਾਕੀ ਜਿੰਨਾ ਕੋਲੇ ਸੀਰੀਜ਼ ਦਾ ਪ੍ਰਬੰਧ ਹੈਗਾ ਉਹ ਸੀਰੀਜ਼ ਦੇ ਨਾਲ ਚੈੱਕ ਕਰ ਸਕਦੇ ਆ, ਤੇ ਸੀਰੀਜ਼ ਦੇ ਨਾਲ ਚੈੱਕ ਕਰਕੇ ਤੇ ਇਹਦੀਆਂ ਤਾਰਾਂ ਬੜੇ ਆਸਾਨ ਤਰੀਕੇ ਨਾਲ ਲਾ ਸਕਦੇ ਆ। ਤੇ ਜੇ ਤੁਹਾਡੇ ਕੋਲੇ ਸੀਰੀਜ਼ ਦਾ ਵੀ ਨਹੀਂ ਪ੍ਰਬੰਧ ਤੇ ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇੱਕ ਆਸਾਨ ਜਿਹੇ ਤਰੀਕੇ ਦੇ ਨਾਲ ਇਹ ਤਾਰਾਂ ਜਿਹੜੀਆਂ ਲਾ ਸਕਦੇ ਜੀ। ਦੋ ਤਾਰਾਂ ਨੂੰ ਜਿਹੜੀਆਂ ਨੂੰ ਚਾਹੇ ਕਨੈਕਸ਼ਨ ਲਾ ਲਓ ਤੇ ਇੱਕ ਤਾਰ ਜਿਹੜੀ ਆਪਾਂ ਨੂੰ ਲੱਗਦੀ ਆ ਉਹਨੂੰ ਆਪਾਂ ਮੇਨ ਤਾਰ ਕਰੰਟ ਦੇ ਦੇਣਾ ਤੇ ਦੂਜਿਆਂ ਤੇ ਚੈੱਕ ਕਰ ਲਓ।
ਦੂਜੇ ਜਿਹਦੇ ਨਾਲ ਚੱਕਰ ਸਿੱਧੇ ਹੋ ਜਾਣਗੇ ਆਪਾਂ ਉਹਦੇ ਨਾਲ ਜੋੜ ਦੇਣੇ।
ਠੀਕ ਹੈ ਜੀ, ਜਿਹੜੀ ਦੇ ਨਾਲ ਚੱਕਰ ਸਿੱਧੇ ਹੋ ਜਾਣਗੇ ਉਹਦੇ ਨਾਲ ਜੋੜ ਦਾਂਗੇ। ਅੱਛਾ, ਹੁਣ ਤੁਸੀਂ ਮੇਰੇ ਕੋਲੇ ਗੱਲ ਕੀਤੀ ਆ ਵੀ ਪੱਖੇ ਨੂੰ ਕੁਝ ਨਹੀਂ ਹੁੰਦਾ ਤੇ ਕੂਲਰ ਜਿਹੜਾ ਵਾ, ਤੁਸੀਂ ਕੂਲਰ ਦੀ ਗੱਲ ਕੀਤੀ ਆ ਵੀ ਕੂਲਰ ਸੜ ਜਾਂਦਾ, ਤੇ ਵੇਖੋ ਉਹਦੇ ਚ ਵੀ ਤੇ ਇਹੀ ਸਿਸਟਮ ਆ, ਇਹੀ ਕੋਇਲਾਂ ਵਾ, ਸਾਰਾ ਕੁਝ ਐਵੇਂ ਹੀ ਆ, ਤੇ ਉਹਦੇ ਬਾਰੇ ਤੁਸੀਂ ਸਾਨੂੰ ਦੱਸੋਗੇ?
ਹਾਂਜੀ, ਉਹ ਦੱਸਾਂਗੇ, ਪਰ ਉਹ ਨਾ ਥੋੜ੍ਹਾ ਜਿਹਾ ਵਿਸਤਾਰ ਨਾਲ ਆਪਾਂ ਗੱਲ ਕਰਾਂਗੇ ਤਾਂ ਥੋੜ੍ਹੀ ਜਿਹੀ ਵੀਡੀਓ ਲੰਮੀ ਹੋ ਜਾਣੀ ਆ।
ਹਾਂਜੀ,
ਤੇ ਆਪਾਂ ਨੈਕਸਟ ਟਾਈਮ ਕਿਤੇ ਕੂਲਰ ਇੱਥੇ ਰੱਖ ਕੇ ਫਿਰ ਉਹ ਆਪਾਂ ਚੈੱਕ ਕਰਕੇ ਦੱਸਾਂਗੇ ਤੁਹਾਨੂੰ ਕਿ ਮਤਲਬ ਉਹਦਾ ਤੇ ਪੱਖੇ Ceiling fan ਦਾ ਕੀ ਫਰਕ ਹੁੰਦਾ ਤੇ ਉਹ ਕਿਉਂ ਸੜ ਜਾਂਦਾ ਤੇ ਕਿਉਂ ਨਹੀਂ ਸੜਦਾ।
ਠੀਕ ਹੈ ਜੀ। ਇਹ ਕਿਉਂ ਨਹੀਂ ਸੜਦਾ?
ਹਾਂਜੀ, ਉਹ ਥੋੜ੍ਹੀ ਆਪਣੀ ਗੱਲਬਾਤ ਲੰਮੀ ਹੋ ਜਾਣੀ, ਵੀਡੀਓ ਫਿਰ ਲੰਮੀ ਹੋ ਜਾਊਗੀ ਤੇ ਫਿਰ ਪ੍ਰੋਬਲਮ ਆਉਂਦੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਵੀਰ ਜੀ,
ਇਸ ਕਰਕੇ ਆਪਾਂ ਇਹਦੀ ਗੱਲਬਾਤ ਆਪਾਂ ਫਿਰ ਅਗਲੀ ਵੀਡੀਓ 'ਚ।
ਅਗਲੀ ਵੀਡੀਓ ਦੇ ਵਿੱਚ ਕਰਾਂਗੇ।
ਹਾਂਜੀ,
ਠੀਕ ਹੈ ਜੀ ਵੀਰ ਜੀ, ਇਹ ਸੀ ਸਾਡੀ ਵੀਡੀਓ ਜਿਹੜੀ ਆਪਾਂ ਇੱਕ ਤਿੰਨ ਤਾਰਾਂ ਜਿਹੜੀ ਪੱਖੇ ਦੀਆਂ ਬਾਹਰ ਆਉਂਦੀਆਂ ਆਪਾਂ ਉਹਦੇ ਵਾਸਤੇ ਬਣਾਈ ਸੀ ਵੀ ਇਹਦੀਆਂ ਤਾਰਾਂ ਕਿਵੇਂ ਲਾਉਣੀਆਂ ਵਾ। ਤੇ ਜੇ ਵੀਡੀਓ ਵਧੀਆ ਲੱਗੀ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।
ਧੰਨਵਾਦ ਜੀ।